ਉਹ ਪੰਜਾਬ ਦੇ ਲੋਕੋ, ਆਹ ਨੌਂ ਕਰੋੜ ਲੀਟਰ ਜ਼ਹਿਰ ਉਹ ਤੁਹਾਡੇ ਘਰਾਂ 'ਚ ਵਾੜਤਾ, ਉਹ ਚਾਲੀ ਸਾਲ ਹੋ ਗਏ, ਚਾਲੀ ਸਾਲ। ਆ ਰਾਜਸਥਾਨੋਂ ਫੋਨ ਆਇਆ ਮੈਨੂੰ ਗੰਗਾ ਨਗਰ ਤੋਂ ਸੁਖਬੀਰ ਫੌਜੀ ਦਾ, ਕਹਿੰਦਾ ਬਾਈ ਜਵਾਕ ਜੰਮਿਆ ਸਾਡੇ, ਜਵਾਕ ਨਾ ਜੰਮਿਆ ਜਵਾਕ ਇੱਕ, ਉਹ ਜਵਾਕ ਨੂੰ ਜੰਮਦੇ ਨੂੰ ਕੈਂਸਰ ਆ, ਮੂੰਹ ਦਾ ਕੈਂਸਰ। ਉਹ ਬਚੋਗੇ ਕਿਵੇਂ? ਆ ਜ਼ਹਿਰਾਂ ਪੀ ਕੇ ਉਹ ਨੌਂ ਕਰੋੜ ਲੀਟਰ ਜ਼ਹਿਰ ਹੋਇਆ ਲਗਾਤਾਰ ਚਾਲੀ ਸਾਲ ਤੋਂ ਪੈ ਰਹੀ ਹੈ। ਉਹ ਸਾਰਾ ਦੱਖਣੀ ਮਾਲਵਾ ਲੈ ਕੇ ਤੇ ਉਹ ਰਾਜਸਥਾਨ, ਗੰਗਾਨਗਰ, ਬੀਕਾਨੇਰ ਤੱਕ ਦੇ ਲੋਕ ਮਾਰਤੇ ਓਏ। ਉਹ ਪੰਜਾਬ ਦੇ ਲੋਕੋ, ਜੇ ਨਹੀਂ ਹੁਣ ਵੀ ਉੱਠ ਕੇ ਆ ਜ਼ਹਿਰਾਂ ਬੰਦ ਕਰਨੀਆਂ, ਤਿੰਨ ਤਰੀਕ ਨੂੰ, ਤਿੰਨ ਦਸੰਬਰ ਨੂੰ ਅਸੀਂ ਉੱਥੇ ਮੋਰਚਾ ਲਾਇਆ, ਬੁਲਾਇਆ ਤੁਹਾਨੂੰ, ਇਹ ਜ਼ਹਿਰਾਂ ਬੰਦ ਕਰਨੀਆਂ। ਨੌਂ ਕਰੋੜ ਲੀਟਰ ਜਿਹੜੀ ਆ ਜ਼ਹਿਰ ਪੈਂਦੀ ਆ ਤੁਹਾਡੇ ਆ ਬੁੱਢੇ ਦਰਿਆ ਤੇ ਸਤਲੁਜ ਚ ਤੇ ਤੁਹਾਡੇ ਘਰ ਘਰ ਪਹੁੰਚਦੀ ਹੈ। ਵੇਰਕਾ ਪਲਾਂਟ ਦੇ ਕੋਲੇ ਅਸੀਂ ਸੱਦਿਆ ਤੁਹਾਨੂੰ ਤਿੰਨ ਤਰੀਕ ਨੂੰ ਸਮਾਂ ਬਾਰਾਂ ਵਜੇ। ਉਹ ਪੈਰ ਜੁੱਤੀ ਨਾ ਪਾਇਓ ਓਏ। ਜੇ ਆਹ ਜ਼ਹਿਰਾਂ ਨਾ ਬੰਦ ਕੀਤੀਆਂ, ਸਭ ਤੋਂ ਵੱਡਾ ਡਰ ਕੀ ਹੈ ਕਿ ਸਾਨੂੰ ਪੁਲਿਸ ਨਾ ਫੜ ਲੇ, ਸਾਡੇ ਪਰਚਾ ਨਾ ਹੋ ਜੇ। ਉਹ ਜਦੋਂ ਮੌਤ ਤੁਹਾਡੇ ਘਰਾਂ 'ਚ ਵੜ ਗਈ, ਤੁਹਾਡੇ ਜਵਾਕ ਖਾਣ ਲੱਗ ਗਈ, ਤੁਹਾਡੀਆਂ ਨਸਲਾਂ ਖਾ ਗਈ, ਤੁਹਾਡੀ ਜ਼ਿੰਦਗੀ ਖਾ ਗਈ, ਤੁਹਾਡੀ ਧਰਤੀ ਖਾ ਗਈ, ਤੁਹਾਡੇ ਪੱਲੇ ਕੀ ਬਚਿਆ? ਜੇ ਹਲੇ ਵੀ ਨਾ ਉੱਠਣਾ, ਫਿਰ ਇੱਕ ਕੰਮ ਕਰਿਓ, ਜ਼ਹਿਰ ਦਾ ਲੀਟਰ ਲਿਆਓ ਸਪਰੇਅ ਦਾ, ਸ਼ਹਿਰਾਂ ਦੇ ਵਿੱਚੋਂ, ਮੰਡੀਆਂ ਦੇ ਵਿੱਚੋਂ, ਸਾਰੇ ਟੱਬਰ ਨੂੰ ਪਿਆ ਕੇ ਤੇ ਮੁੜ ਕੇ ਆਪ ਪੀ ਲਓ, ਸੌਖੀ ਮੌਤ ਤਾਂ ਮਰ ਜਾਓਗੇ। ਆਹ ਤਾਂ ਤੁਹਾਨੂੰ ਸਿਸਕ ਸਿਸਕ ਕੇ ਜ਼ਿੰਦਗੀ ਮਾਰਦੀ ਆ ਮੌਤ, ਕੈਂਸਰ ਨਾਲ, ਕਾਲੇ ਪੀਲੀਏ ਨਾਲ, ਗੁਰਦੇ ਸੋਡੇ ਗਏ, ਕਿਡਨੀਆਂ ਸੋਡੀਆਂ ਗਈਆਂ, ਖਤਮ ਆ ਪੰਜਾਬ ਦੇ ਲੋਕੋ, ਖਤਮ ਆ। ਦੇਖੋ ਏ ਲਗਾਤਾਰ ਉਹ ਇੱਥੇ ਖੜਨਾ ਵੀ ਔਖਾ ਓਏ, ਖੜਨਾ ਇੱਥੇ, ਤੇ ਤੁਸੀਂ ਜ਼ਹਿਰ ਪੀ ਰਹੇ ਹੋ। ਬੁੱਢੇ ਦਰਿਆ ਤੋਂ ਵਲੀਪੁਰ ਤੋਂ ਜਾ ਕੇ ਪੈਂਦਾ ਤੇ ਅੱਗੇ ਸਤਲੁਜ ਜਾ ਕੇ ਹਰੀਕੇ ਪੱਤਣੋਂ ਜਾ ਨਿਕਲੇ, ਤੁਹਾਡੇ ਘਰ ਘਰ ਜ਼ਹਿਰ ਪਹੁੰਚਦੀ ਆ ਓਏ। ਆ ਜਿਹੜੇ ਡੈਂਗਾ ਵਾਲੇ ਕਹਿੰਦੇ ਆ ਨਾ ਕਿ ਅਸੀਂ ਗਲਤ ਕਿੱਥੇ ਆ, ਪ੍ਰਸ਼ਾਸਨ ਚੁੱਪ ਆ, ਸਰਕਾਰ ਚੁੱਪ ਆ, ਓਏ ਆਹ ਜ਼ਹਿਰਾਂ ਕਰਕੇ ਅਸੀਂ ਕਹਿੰਦੇ ਆ ਇੱਕ ਬੂੰਦ ਪਾਣੀ, ਜਿਹੜੇ ਕਹਿੰਦੇ ਅਸੀਂ ਪਾਣੀ ਗੰਦਾ ਨਹੀਂ ਕਰਦੇ, ਜ਼ਹਿਰਾਂ ਨਹੀਂ ਪਾਉਂਦੇ, ਇੱਕ ਬੂੰਦ ਪਾਣੀ ਅਸੀਂ ਜੀਭ ਤੇ ਆ ਕੇ ਸੁੱਟ ਲੈਣ, ਅਸੀਂ ਮੰਨ ਜਾਗੇ ਅਸੀਂ ਗਲਤ ਆ, ਤੁਸੀਂ ਸਹੀ ਆ। ਤੇ ਪੰਜਾਬ ਦੇ ਲੋਕੋ ਤੁਹਾਨੂੰ ਅਪੀਲ ਆ, ਸਾਨੂੰ ਘੇਰਾਬੰਦੀ ਕਰ ਰਹੇ ਆ, ਸਾਨੂੰ ਘੇਰਨਗੇ ਵੀ, ਸਾਨੂੰ ਫੜ ਵੀ ਸਕਦੇ ਆ, ਪਰ ਤੁਸੀਂ ਇਸ ਟਿਕਾਣੇ ਤੇ ਤਿੰਨ ਤਰੀਕ ਨੂੰ ਵੇਰਕਾ ਪਲਾਂਟ ਤੇ ਪਹੁੰਚ ਜਾਣਾ। ਕਾਫਲੇ ਬੰਨ੍ਹ ਕੇ ਆਇਓ, ਜੇ ਕਿਤੇ ਰਾਹ ਰੋਕਦੇ ਆ, ਸੜਕਾਂ ਜਾਮ ਕਰੋ, ਪਿੰਡਾਂ 'ਚ ਹੋਕੇ ਦਿਓ, ਨਾਲ ਦੀ ਨਾਲ ਲੋਕ ਸੜਕਾਂ ਤੇ ਨਿਕਲਣ। ਉਹ ਤੁਹਾਡੀ ਧਰਤੀ ਹੇਠਾਂ ਵੀ ਜ਼ਹਿਰ ਪਾਤੀ ਫੈਕਟਰੀਆਂ ਨੇ, ਤੁਹਾਡੇ ਦਰਿਆਵਾਂ 'ਚ ਵੀ ਜ਼ਹਿਰ ਪਾਤੀ, ਉਹ ਬਚੇ ਕਿੱਥੇ ਆ ਆਪਾਂ?